ਨਿਵਾਸੀ ਸਾਰੇ ਮੇਰੇ ਭੈਣਾਂ ਭਰਾ, ਬੱਚੇ ਬੱਚੀਆਂ, ਸਾਰਿਆਂ ਨੂੰ ਮੈਂ ਜੀ ਆਇਆਂ ਆਖਦਾ ਤੇ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਲਵੰਡੀ ਆਪਣਾ ਨਹੀਂ ਨਹੀਂ ਆਪਣਾ ਸਹਿਜਪੁਰਾ ਸਾਹਿਬ ਨੇ ਸਾਰੀਆਂ ਗੱਲਾਂ ਜਿਹੜੀਆਂ ਦੱਸੀਆਂ ਨੇ, ਦਰੁਸਤ ਦੱਸੀਆਂ ਨੇ। ਇੱਕ ਗੱਲ, ਜਦੋਂ ਮੈਂ ਟਰੈਕਟਰ ਤੇ ਬੈਠਿਆ ਤੇ ਟਰੈਕਟਰ ਵਾਲਾ ਮੁੰਡਾ ਜਿਹੜਾ ਮਾਲਕ ਸੀ, ਉਹ ਕਹਿੰਦਾ ਵੀ ਤੁਹਾਨੂੰ ਇਸ ਗੱਲ ਦੱਸਾਂ ਵੀ ਇਹ ਮੈਂ ਨਵਾਂ ਟਰੈਕਟਰ ਖਰੀਦਿਆ, ਸੱਤ ਦਿਨ ਪਹਿਲਾਂ ਮੈਂ ਘਰੇ ਲਿਆਇਆ ਸੀ, ਮੈਨੂੰ ਪਤਾ ਸੀ ਕਿ ਤੁਸੀਂ ਆਉਣਾ, ਮੈਂ ਸੱਤ ਦਿਨ ਇਹਨੂੰ ਕਿਸੇ ਕੰਮ ਤੇ ਨਹੀਂ ਲਾਇਆ, ਇੱਥੇ ਖੜਾ ਕੇ ਰੱਖਿਆ ਵੀ ਪਹਿਲਾਂ ਪ੍ਰੋਫੈਸਰ ਸਾਹਿਬ ਨੂੰ ਬਿਠਾਵਾਂਗਾ, ਬਿਠਾ ਕੇ ਪਿੰਡ ਦਾ ਗੇੜਾ ਮਾਰੂੰਗਾ ਤੇ ਫਿਰ ਮੈਂ ਆਪਣੇ ਖੇਤਾਂ ਦਾ ਕੰਮ ਕਰੂੰਗਾ। ਇਸ ਤੋਂ ਇਹ ਬੜੀ ਵੱਡੀ ਇੱਕ ਗੁਰ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਹੈ ਕਿ ਨਿਮਾਣਿਆਂ ਨੂੰ ਇੰਨਾ ਮਾਣ ਦੇ ਰਹੇ ਨੇ ਬੱਚੇ। ਇਹ ਸਾਡੀ ਸੋਚ ਤੋਂ, ਸਾਡੇ ਅੰਦਾਜ਼ਿਆਂ ਤੋਂ, ਸਾਡੀਆਂ ਕੈਲਕੂਲੇਸ਼ਨਸ ਤੋਂ ਬਹੁਤ ਪਰਾਂ ਦੀ ਗੱਲ ਹੈ, ਜਿਹੜਾ ਮੈਂ ਆਪਣੇ ਪਰਿਵਾਰ ਵਾਂਗ ਤੁਹਾਨੂੰ ਸਮਝਦਾ, ਕਿਉਂਕਿ ਮੈਂ ਪੰਤਾਲੀ ਸਾਲ ਤੋਂ ਇਹਨਾਂ ਲੋਕਾਂ ਵਿੱਚ ਹੀ ਵਿਚਰ ਰਿਹਾ। ਲੋਕਾਂ ਨੇ ਸਾਨੂੰ ਪੈਂਤੀ ਸਾਲ ਪਹਿਲਾਂ ਜ਼ਰੂਰ, ਇਹ ਬੱਚੇ ਤਾਂ ਸਾਰੇ ਛੋਟੇ ਨੇ, ਪਰ ਉਹੀ ਜਿਵੇਂ ਦੱਸਿਆ ਕਿ ਜਿਹੜੇ ਸਾਡੀ ਉਮਰ ਵਾਲੇ ਬੰਦੇ ਨੇ ਉਹਨਾਂ ਨੂੰ ਪਤਾ ਹੈ ਕਿ ਪੈਂਤੀ ਸਾਲ ਪਹਿਲਾਂ ਸਾਡੇ ਮਨ 'ਚ ਇੱਕ ਗੁੱਸਾ ਸੀ। ਉਹ ਗੁੱਸਾ ਕੀ ਸੀ ਕਿ ਹਿੰਦੁਸਤਾਨ ਦੀ ਹਕੂਮਤ ਦੀ ਹਿੰਮਤ ਕਿਵੇਂ ਪਈ ਕਿ ਉਹ ਦਰਬਾਰ ਸਾਹਿਬ ਤੇ ਹਮਲਾ ਕਰੇ, ਕੀਤਾ, ਸਾਡੇ ਸੰਤ ਜੀ ਨੂੰ ਸ਼ਹੀਦ ਕੀਤਾ। ਇਹ ਗੁੱਸਾ ਜਿਹੜਾ ਚੱਲਦਾ ਚੱਲਦਾ ਜਦੋਂ ਉਨਾਨਵੇਂ ਤੇ ਆਇਆ, ਕਿਉਂਕਿ ਉਨਾਨਵੇਂ ਤੋਂ ਪਹਿਲਾਂ ਇੱਕ ਗਦਾਰ ਬਰਨਾਲੇ ਤੋਂ ਬਿਨਾਂ ਹੋਰ ਕੋਈ ਵੋਟ ਪਈ ਨਹੀਂ ਸੀ, ਸਾਰਾ ਰਾਸ਼ਟਰਪਤੀ ਰਾਜ ਚੱਲਦਾ ਸੀ। ਉਹ ਡਰਦੇ ਸੀ ਕਿ ਜੇ ਵੋਟਾਂ ਪਵਾਵਾਂਗੇ ਤਾਂ ਖਾੜਕੂਆਂ ਦੇ ਹਮਾਇਤੀ ਜਿੱਤ ਜਾਣਗੇ। ਉਹੀਓ ਹੋਇਆ ਛੇ ਸਾਲ ਬਾਅਦ ਜਦੋਂ ਉਨਾਨਵੇਂ ਦੇ ਅਖੀਰ ਨੱਬੇ ਦੇ ਵਿੱਚ ਉਹਨਾਂ ਨੇ ਇਲੈਕਸ਼ਨਾਂ ਕਰਵਾਈਆਂ, ਤਾਂ ਉਦੋਂ ਸਾਡੀ ਕੋਈ ਜਥੇਬੰਦੀ ਨਹੀਂ ਸੀ। ਮੈਂ ਨਹੀਂ ਸੀ ਜਾਣਦਾ ਕਿ ਸਹਿਜਪੁਰਾ ਸਾਹਿਬ ਕੌਣ ਨੇ ਤੇ ਕਿੱਥੇ ਕੰਮ ਕਰ ਰਹੇ ਨੇ। ਮੈਂ ਨਹੀਂ ਜਾਣਦਾ ਗੁਰਮੇਲ ਸਿੰਘ ਕੌਣ ਹੈ ਜਾਂ ਪਰਮਜੀਤ ਕੌਣ ਹੈ ਜਾਂ ਮੇਜਰ ਸਿੰਘ ਕੌਣ ਹੈ ਜਾਂ ਹੋਰ ਸਾਰੇ ਭਰਾ ਜਿਹੜੇ ਅੱਜ ਅਸੀਂ ਜਾਣਦੇ ਹਾਂ, ਉਸ ਟਾਈਮ ਨਹੀਂ ਸੀ ਜਾਣਦੇ। ਹਾਂ, ਇੱਕ ਸੋਚ ਸਾਰੇ ਪਾਸੇ ਘੁੰਮ ਰਹੀ ਸੀ ਕਿ ਜਿਹੜੀ ਸਰਕਾਰ ਨੇ ਜ਼ੁਲਮ ਕੀਤਾ ਹੈ, ਅਸੀਂ ਉਹਦੇ ਅਗੇਂਸਟ ਖੜਾਂਗੇ। ਦੋ ਗੱਲਾਂ ਉਨਾਨਵੇਂ ਚ ਕੌਮ ਨੇ ਸਪਸ਼ਟ ਕਰ ਲੀਆਂ। ਬਾਦਲ ਵੀ ਖੜੇ ਸੀ, ਪਟਿਆਲਿਓਂ ਵੀ ਖੜਾ, ਸਭ ਜਗ੍ਹਾ ਖੜਾ ਸੀ, ਕਾਂਗਰਸ ਵੀ ਖੜੀ ਸੀ, ਉਹਨਾਂ ਦੋਹਾਂ ਨੂੰ ਹਰਾਇਆ। ਤੇ ਤੁਹਾਡੀ ਸੋਚ ਨੂੰ ਜਿਹੜੀ ਅੱਜ ਅਸੀਂ ਲੈ ਕੇ ਚਾਲੀ ਸਾਲ ਤੋਂ ਆ ਰਹੇ ਹਾਂ ਲੋਕਾਂ ਦੇ ਵਿੱਚ, ਉਸ ਸੋਚ ਨੂੰ ਜਿਤਾਇਆ। ਉਹ ਸੋਚ ਹੈ ਕੀ?
ਉਹ ਸੋਚ ਹੈ ਸਿੱਖਾਂ ਦੀ ਆਨ ਬਾਨ ਸ਼ਾਨ, ਉਹਨਾਂ ਦੀ ਫਸਲ, ਉਹਨਾਂ ਦੀ ਨਸਲ, ਇਹਦੀ ਰਾਖੀ ਤੇ ਇਹਦੀ ਚੜ੍ਹਦੀ ਕਲਾ ਵਾਲੀ ਜਿਹੜੀ ਸੋਚ ਹੈ, ਉਸ ਸੋਚ ਨੂੰ ਕਹਿਣਾ ਮੈਂ ਕਿ ਪੰਜਾਬ ਦੀ ਸੋਚ ਹੈ, ਸਾਡੀ ਸਾਰਿਆਂ ਦੀ ਸੋਚ ਹੈ। ਬਿਨਾਂ ਝਿਜਕ ਮੈਂ ਇਹ ਗੱਲ ਐਲਾਨੀਆ ਤੌਰ ਤੇ ਕਹਿਣਾ ਕਿ ਪੰਜਾਬ ਜੋ ਸੰਤਾਲੀ ਤੋਂ ਲੈ ਕੇ ਬਿਆਸੀ ਤੱਕ ਸਾਡੀ ਲੀਡਰਸ਼ਿਪ ਨੇ ਦੇਖਿਆ ਤੇ ਧੋਖੇ ਕੀਤੇ, ਉਸ ਚੀਜ਼ ਨੂੰ ਸਮਝ ਕੇ ਸੰਤ ਜਰਨੈਲ ਸਿੰਘ ਜੀ ਨੇ, ਭਿੰਡਰਾਂ ਵਾਲਿਆਂ ਨੇ ਇੱਕ ਮੋਰਚਾ ਲਾਇਆ। ਉਸ ਮੋਰਚੇ ਦੇ ਵਿੱਚ ਜਿਹੜੀਆਂ ਮੰਗਾਂ ਸੀ, ਜੇ ਕਿਤੇ ਤੁਸੀਂ ਅੱਜ ਵੀ ਪੜ੍ਹ ਕੇ ਦੇਖੋ, ਉਹ ਤੁਹਾਡੇ ਪਾਣੀਆਂ ਦੀ ਗੱਲ ਸੀ, ਤੁਹਾਡੇ ਵੱਧ ਅਧਿਕਾਰਾਂ ਦੀ ਗੱਲ ਸੀ, ਤੁਹਾਡੀ ਪੰਜਾਬੀ ਜ਼ਬਾਨੀ ਜ਼ਬਾਨ ਦੀ ਗੱਲ ਸੀ। ਇਹ ਸੀ ਕਿ ਅਖੀਰ ਵਿੱਚ ਇਹ ਗੱਲ ਜ਼ਰੂਰ ਸੀ ਕਿ ਪੰਜ ਮਹਿਕਮੇ ਸੈਂਟਰ ਗੌਰਮੈਂਟ ਆਪਣੇ ਕੋਲ ਰੱਖੇ, ਵਿਦੇਸ਼, ਰੇਲਵੇ, ਡਾਕ ਤਾਰ, ਗ੍ਰਹਿ ਵਿਭਾਗ, ਇੱਕ ਹੋਰ, ਤੇ ਬਾਕੀ ਸਾਰੇ ਅਧਿਕਾਰ ਸਾਨੂੰ ਹੋਣ। ਇਹ ਪੰਜ ਅਧਿਕਾਰ ਜਿਹੜੇ ਨੇ ਸਰਕਾਰ ਸੈਂਟਰ ਗੌਰਮੈਂਟ ਆਪਣੇ ਕੋਲ ਰੱਖੇ। ਇਹ ਸੀ ਇੱਕ ਕੰਪਰੋਮਾਈਜ਼ ਵੀ ਜੇ ਸਾਨੂੰ ਇੱਥੇ ਰੱਖਣਾ ਹੈ, ਇਹ ਸੰਤ ਜਰਨੈਲ ਸਿੰਘ ਜੀ ਤੇ ਉਹਨਾਂ ਦੇ ਸਾਥੀਆਂ ਦੀ ਸੋਚ ਸੀ। ਜੇ ਰੱਖਣਾ ਹੈ ਤਾਂ ਅਸੀਂ ਇੱਦਾਂ ਰਹਾਂਗੇ, ਇੱਜ਼ਤ ਨਾਲ ਰਹਾਂਗੇ, ਆਪਣੇ ਫੈਸਲੇ ਆਪ ਕਰਾਂਗੇ, ਆਪਣੀ ਫਸਲ ਆਪ ਵੇਚਾਂਗੇ, ਅਸੀਂ ਕੀ ਫਸਲ ਬੀਜਣੀ ਹੈ ਇਹ ਆਪ ਸੋਚਾਂਗੇ। ਇਹਦੇ 'ਚ ਕੋਈ ਗਲਤ ਨਹੀਂ ਸੀ। ਪਰ ਸਰਕਾਰ ਨੇ ਇਹ ਸਾਰੀ ਚੀਜ਼ ਨੂੰ ਸਮਝ ਕੇ ਐਸਾ ਨੈਰੇਟਿਵ ਘੜਿਆ ਕਿ ਸਾਨੂੰ, ਸਾਡੀ ਸੋਚ ਵਾਲਿਆਂ ਨੂੰ, ਸੰਤ ਜੀ ਨੂੰ ਅੱਤਵਾਦੀ ਕਹਿਣਾ ਸ਼ੁਰੂ ਕਰਤਾ। ਕਿਉਂਕਿ ਸਰਕਾਰ ਕੋਲ ਅਖਬਾਰਾਂ ਹੁੰਦੀਆਂ ਨੇ, ਉਸ ਟਾਈਮ ਟੈਲੀਵਿਜ਼ਨ ਵੀ ਜਿਹੜੇ ਸੀਗੇ ਉਹ ਸਰਕਾਰ ਦੇ ਕੰਟਰੋਲ ਥੱਲੇ ਸੀ, ਅੱਜ ਵੀ ਹੈਗੇ। ਸੋਸ਼ਲ ਮੀਡੀਆ ਨਹੀਂ ਸੀ, ਅਖਬਾਰਾਂ ਉਹਨਾਂ ਦੀਆਂ ਸੀ, ਟੈਲੀਵਿਜ਼ਨ ਉਹਨਾਂ ਦੇ ਸੀ, ਮਿਨਿਸਟਰ ਉਹਨਾਂ ਦੇ ਸੀ, ਸਾਰਾ ਕੁਝ। ਇੱਕ ਐਸਾ ਮਾਹੌਲ ਘੜਿਆ ਕਿ ਜਿਹੜੇ ਸਿੱਖ ਹੁੰਦੇ ਨੇ ਉਹ ਅੱਤਵਾਦੀ ਹੁੰਦੇ ਨੇ। ਸਾਰਾ ਮੁਲਕ ਇਹ ਗੱਲ ਕਹਿਣ ਲੱਗ ਗਿਆ। ਉਹਦੇ ਵਿੱਚੋਂ ਦੀ ਲੰਘਦੇ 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 ਇੱਕ ਸਰਦਾਰ ਸਿਮਰਨਜੀਤ ਸਿੰਘ ਮਾਨ ਐਸਾ ਇਨਸਾਨ ਹੈ ਜਿਹੜਾ ਇਸ ਸਾਰੀ ਸੋਚ ਨੂੰ ਲੈ ਕੇ ਤੁਰਿਆ ਕਿ ਮੈਂ ਹਕੂਮਤ ਦੀ ਇਹ ਗਲਤ ਗੱਲ ਖੁੰਡੀ ਕਰਕੇ ਦਿਖਾਊਂਗਾ। ਅੱਜ ਚਾਲੀ ਸਾਲ ਬਾਅਦ ਅੱਜ ਜਿਹੜਾ ਬੱਚਾ ਸਾਡੇ ਨਾਲ ਜੁੜ ਰਿਹਾ ਨਾ, ਇਹ ਸਿਮਰਨਜੀਤ ਸਿੰਘ ਮਾਨ ਤੇ ਉਹਦੀ ਪਾਰਟੀ ਦੀ ਮਿਹਨਤ ਹੈ, ਜਿਹਦੇ ਕਰਕੇ ਸਪਸ਼ਟ ਹੋਇਆ ਬੇਸ਼ੱਕ ਸਾਨੂੰ ਚਾਲੀ ਸਾਲ ਤੁਰਨਾ ਪਿਆ ਤੇ ਔਖਿਆਂ ਔਖੇ ਰਸਤਿਆਂ ਉੱਪਰ ਤੁਰਨਾ ਪਿਆ, ਤੁਰਨਾ ਪੈਂਦਾ ਹੁੰਦਾ ਹੈ। ਜੇ ਸਾਡੇ ਗੁਰੂ ਸਾਹਿਬ ਚੌਦਾਂ ਜੰਗ ਕਰ ਸਕਦੇ ਨੇ, ਇਸ ਚੀਜ਼ ਨੂੰ ਉਜਾਗਰ ਕਰਨ ਵਾਸਤੇ ਆਪਣੇ ਬੱਚਿਆਂ ਦੀਆਂ ਸ਼ਹੀਦੀਆਂ ਕਰਵਾ ਸਕਦੇ ਨੇ, ਸਾਡੇ ਗੁਰੂ ਸਾਹਿਬ ਤੱਤੀ ਤਵੀ ਤੇ ਬੈਠ ਸਕਦੇ ਨੇ, ਸ਼ਹੀਦ ਹੋ ਸਕਦੇ ਨੇ, ਚਾਂਦਨੀ ਚੌਂਕ 'ਚ ਬੈਠ ਕੇ ਇੱਕ ਮਨੁੱਖੀ ਅਧਿਕਾਰਾਂ ਦੀ ਗੱਲ ਕਰਕੇ ਸ਼ਹੀਦ ਹੋ ਸਕਦੇ ਨੇ, ਤਾਂ ਉਹਨਾਂ ਦੇ ਪੈਰੋਕਾਰ ਕਹਾਉਣ ਵਾਲੇ ਅਸੀਂ ਇਹਨਾਂ ਦੁਸ਼ਵਾਰੀਆਂ 'ਚੋਂ ਕਿਉਂ ਨਾ ਲੰਘੀਏ ਜਦੋਂ ਗੱਲ ਅਸੂਲ ਦੀ ਆਵੇ। ਸੋ ਇਹ ਮੇਰੀ ਬੇਨਤੀ ਹੈ, ਤੁਸੀਂ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਖਾਸ ਕਰ ਬੱਚੇ ਬੱਚੀਆਂ ਜਿਹੜੇ ਅੱਜ ਸੋਸ਼ਲ ਮੀਡੀਆ ਦੇਖਦੇ ਹੋ, ਕਿ ਚਾਲੀ ਪੰਤਾਲੀ ਸਾਲ ਇਸ ਧੜੇ ਨੇ, ਇਸ ਧਿਰ ਨੇ ਕਿਵੇਂ ਗੁਜ਼ਾਰੇ ਹੋਣੇ, ਜਦੋਂ ਬਾਦਲ ਵਾਲੇ ਵੀ ਇਹਨਾਂ ਨੂੰ ਨਫ਼ਰਤ ਕਰਦੇ ਨੇ, ਜਦੋਂ ਕਾਂਗਰਸ ਵਾਲੇ ਵੀ ਨਫ਼ਰਤ ਕਰਦੇ ਨੇ, ਬੀਜੇਪੀ ਵਾਲੇ ਵੀ ਨਫ਼ਰਤ ਕਰਦੇ ਨੇ। ਆ ਆਪ ਤਾਂ ਕੱਲ੍ਹ ਦੀ ਹੈ, ਇਹ ਤਾਂ ਉਹਨਾਂ ਦੇ ਮੁਤਾਬਕ ਹੀ ਚੱਲ ਰਹੀ ਹੈ ਜਿਹੜੀ ਅੱਜ ਪਹਿਲੀਆਂ ਧਿਰ ਸੀ, ਇਹਨਾਂ ਤਾਂ ਕਰਨਾ ਹੀ ਕਰਨਾ ਸੀ। ਹਾਂ, ਇੱਕ ਸੱਚਾਈ ਸਾਨੂੰ ਮੰਨਣੀ ਪਏਗੀ ਤੇ ਬੱਚੇ ਮੰਨ ਗਏ ਨੇ, ਸਾਨੂੰ ਇਸ ਗੱਲ ਦੀ ਖੁਸ਼ੀ ਹੈ। ਦੋ ਸਾਲ ਪਹਿਲਾਂ ਪੰਜਾਬ ਦੇ ਵਿੱਚ ਇੱਕ ਅਚੇਤ ਫੈਸਲਾ ਹੋਇਆ, ਆਪ ਮੁਹਾਰਾ ਫੈਸਲਾ ਹੋਇਆ ਕਿ ਜੇ ਕਾਂਗਰਸ, ਬਾਦਲ, ਭਾਜਪਾ ਚੰਗੀ ਨਹੀਂ ਤਾਂ ਅਸੀਂ ਇੱਕ ਨਵੀਂ ਧਿਰ ਲਿਆਵਾਂਗੇ, ਤੇ ਲਿਆਂਦੀ, ਉਹਨੂੰ ਆਮ ਪਾਰਟੀ ਕਿਹਾ ਗਿਆ। ਪਰ ਮੇਰੇ ਬੱਚੇ ਜਿਨ੍ਹਾਂ ਨੇ ਆਪ ਲਿਆਂਦੀ ਸੀ, ਉਹ ਇੱਕ ਸਾਲ 'ਚ ਹੀ ਸਮਝ ਗਏ ਕਿ ਨਹੀਂ, ਇਹ ਸਾਡੀ ਧਿਰ ਨਹੀਂ ਹੈ, ਇਹ ਪਹਿਲੀਆਂ ਤਿੰਨਾਂ ਵਰਗੀ ਚੌਥੀ ਇੱਕ ਮਖੌਟਾ ਪਾ ਕੇ ਆਈ ਹੈ। ਉਸ ਗੱਲ ਨੂੰ ਸਮਝ ਕੇ ਮੇਰੇ ਅੱਜ ਬੱਚਿਆਂ ਨੇ ਫੈਸਲਾ ਫਿਰ ਕਰ ਲਿਆ ਕਿ ਅਸੀਂ ਇਹਨਾਂ ਚਾਰਾਂ ਨਾਲ ਨਹੀਂ ਖੜਨਾ, ਤੇ ਜਿਹੜੀ ਚਾਲੀ ਸਾਲ ਤੋਂ ਸਾਡੇ ਪੁਰਖਿਆਂ ਨੇ ਜਾਂ ਦੋ ਸਾਲ ਪਹਿਲਾਂ ਅਸੀਂ ਨਹੀਂ ਸਮਝ ਸਕੇ, ਸਾਡੀ ਅਸਲੀ ਧਿਰ ਜਿਹੜੀ ਚਾਲੀ ਸਾਲ ਤੋਂ ਸਾਡੀ ਗੱਲ ਕਰ ਰਹੀ ਹੈ, ਦੇਸ਼ ਵਿੱਚ ਵੀ ਵਿਦੇਸ਼ ਵਿੱਚ ਵੀ। ਸਿਮਰਨਜੀਤ ਸਿੰਘ ਮਾਨ ਨੂੰ ਸੋਚ ਕੇ ਦੇਖੋ, ਜਿਹਨੂੰ ਪੰਜਾਬ ਨੇ ਵੋਟਾਂ ਨਹੀਂ ਪਾਈਆਂ, ਉਹਨੇ ਇੱਥੇ ਵੀ ਤੁਹਾਡੀ ਗੱਲ ਕੀਤੀ ਹੈ ਔਰ ਕਰ ਰਹੇ ਨੇ ਲਗਾਤਾਰ ਉਹਦੀ ਧਿਰ ਨੇ, ਤੇ ਵਿਦੇਸ਼ਾਂ ਵਿੱਚ ਵੀ ਜੇ ਸਾਡੇ ਬੱਚੇ ਚਲੇ ਗਏ ਤਾਂ ਉਹਨਾਂ ਦੇ ਪਿੱਛੇ ਵੀ ਚਿੱਠੀ ਦੇ ਕੇ ਉਹਨਾਂ ਦੀ ਵੀ ਉੱਥੇ ਰੱਖਿਆ ਕੀਤੀ ਹੈ। ਐਸਾ ਕੌਣ ਹੋ ਸਕਦਾ ਹੈ ਜਿਹਨੂੰ ਤੁਸੀਂ ਵੋਟਾਂ ਵੀ ਨਾ ਪਾਓ ਫਿਰ ਵੀ ਉਹ ਤੁਹਾਡੀ ਗੱਲ ਸੋਚ ਰਿਹਾ ਹੋਵੇ? ਇਸ ਤੋਂ ਵੱਡੀ ਗਰੰਟੀ ਤੁਹਾਨੂੰ ਨਹੀਂ ਲੱਭ ਸਕਦੀ। ਬਾਕੀ ਫੈਸਲਾ ਤੁਹਾਡਾ ਹੈ। ਅਗਲੀ ਗੱਲ, ਅੱਜ ਚਾਰ ਧਿਰਾਂ ਮੇਰੇ ਉਲਟ ਖੜੀਆਂ ਨੇ, ਕਿਉਂਕਿ ਉਹ ਮੈਂ ਚਾਰ ਉਲਟ ਕਹਿਣਾ ਕਿ ਉਹਨਾਂ ਦੀ ਸੋਚ ਇੱਕ ਹੈ, ਸਾਡੀ ਸੋਚ ਦੂਸਰੀ ਹੈ, ਉਹਨਾਂ ਤੋਂ ਅੱਡ ਹੈ, ਭਿੰਨ ਹੈ। ਇੱਕ ਗੱਲ ਦਾ ਆਪਣੇ ਮਨ 'ਚ, ਆਪਣੇ ਆਂਢ ਗੁਆਂਢ 'ਚ, ਆਪਣੇ ਰਿਸ਼ਤੇਦਾਰਾਂ ਨਾਲ, ਆਪਣੇ ਬੱਚਿਆਂ ਨਾਲ, ਭੈਣਾਂ ਭਰਾਵਾਂ ਨਾਲ ਗੱਲ ਕਰਕੇ ਜ਼ਰੂਰ ਦੇਖਿਓ ਕਿ ਚਾਲੀ ਸਾਲ 'ਚ ਇੱਕੋ ਇੱਕ ਧਿਰ ਸੀ ਤੇ ਹੈ ਜਿਹਨੇ ਨਸ਼ਾ ਨਹੀਂ ਵੰਡਿਆ। ਮੇਰੇ ਵਿਰੋਧੀ ਵੀ, ਮਾਨ ਸਾਹਿਬ ਦੇ ਪਾਰਟੀ ਦੇ ਵਿਰੋਧੀ ਵੀ, ਜਿਨ੍ਹਾਂ ਦੀ ਮੈਂ ਗੱਲ ਕੀਤੀ ਹੈ ਚਾਰਾਂ ਦੀ, ਜੇ ਉਹਨਾਂ ਨੂੰ ਤੁਸੀਂ ਆਪਣੇ ਤੌਰ ਤੇ ਘਰ ਬਿਠਾ ਕੇ ਪੁੱਛੋਗੇ ਨਾ, ਉਹ ਕਹਿਣਗੇ ਯਾਰ ਮਾਨ ਹਾਰਦਾ ਤਾਂ ਹੈ, ਇਹ ਨਸ਼ੇ ਨਹੀਂ ਵੰਡਦਾ।
ਹੁਣ ਇਹ ਸੋਚੋ ਕਿ ਨਸ਼ਾ ਅੱਜ ਪੰਜਾਬ ਨੂੰ ਨਿਗਲ ਰਿਹਾ ਹੈ, ਖਾ ਰਿਹਾ ਹੈ। ਸਾਡੇ ਬੱਚੇ ਰੋਜ਼ ਮਰ ਰਹੇ ਨੇ, ਸਾਡੇ ਬੱਚੇ ਹੋਰ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਨੇ, ਜਿਹੜੇ ਆਪਣੀ ਜ਼ਿੰਦਗੀ, ਆਪਣਾ ਪਰਿਵਾਰ ਦਾ ਸੁੱਖ ਖਰਾਬ ਕਰ ਰਹੇ ਨੇ। ਅਸੀਂ ਉਸ ਨਸ਼ੇ ਨੂੰ ਆਪਣੀਆਂ ਵੋਟਾਂ ਦਾ ਆਧਾਰ ਨਹੀਂ ਬਣਾਇਆ। ਇਹ ਹੁਣ ਦੇਖੋ ਕਿ ਸਾਡੀ ਚੰਗੀ ਗੱਲ ਹੈ, ਪੰਜਾਬ ਪੱਖੀ ਹੈ ਜਾਂ ਪੰਜਾਬ ਦੇ ਉਲਟ ਹੈ। ਜਿਨ੍ਹਾਂ ਲੋਕਾਂ ਨੇ ਤੁਹਾਡੇ ਬੱਚਿਆਂ ਨੂੰ ਨਸ਼ਿਆਂ ਤੇ ਲਾਇਆ ਤੇ ਵੋਟਾਂ ਮੰਗੀਆਂ ਜਾਂ ਮੰਗ ਵੋਟਾਂ ਖਰੀਦੀਆਂ ਨਸ਼ੇ ਦੇ ਕੇ, ਪੈਸੇ ਦੇ ਕੇ, ਭੁੱਕੀਆਂ ਦੇ ਕੇ, ਅੱਜ ਚਿੱਟਾ ਦੇ ਕੇ, ਤੇ ਇੱਕ ਧਿਰ ਹੈ ਜਿਹਨੇ ਹਾਰਨਾ ਸਵੀਕਾਰ ਕੀਤਾ ਪਰ ਇਹਨਾਂ ਕੰਮਾਂ ਵਿੱਚ ਨਹੀਂ ਪਈ। ਸੋ ਮੇਰੀ ਬੇਨਤੀ ਹੈ, ਸਾਰੀਆਂ ਗੱਲਾਂ ਠੰਡੇ ਦਿਮਾਗ ਨਾਲ ਵਿਚਾਰਨ ਵਾਲੀਆਂ ਨੇ। ਅੱਜ ਬਾਦਲਾਂ ਨੇ ਜੋ ਚਾਲੀ ਸਾਲ ਤੋਂ ਕਰ ਰਹੇ ਸੀ, ਕਈ ਮੇਰੇ ਭੈਣਾਂ ਭਰਾਵਾਂ ਨੂੰ ਸਮਝ ਨਹੀਂ ਸੀ ਆ ਰਹੀ। ਉਦੋਂ ਵੀ ਅਸੀਂ ਇਹੀ ਗੱਲ ਕਹਿੰਦੇ ਸੀ, ਇਹ ਲਾਡ ਅਸੀਂ ਬਾਦਲ ਨੂੰ ਕਦੇ ਨਹੀਂ ਕੀਤਾ, ਕਿਉਂਕਿ ਉੱਨੀ ਸੌ ਅਠੱਤਰ ਚ ਇਸੇ ਬੰਦੇ ਨੇ ਸਿੱਖਾਂ ਦਾ ਕਤਲੇਆਮ ਕਰਾਇਆ ਸੀ। ਕਿੱਥੇ? ਅੰਮ੍ਰਿਤਸਰ ਸਾਹਿਬ, ਵਿਸਾਖੀ ਵਾਲੇ ਦਿਨ। ਅਠੱਤਰ ਕੱਢ ਕੇ ਦੇਖ ਲਓ ਗੂਗਲ ਤੋਂ ਮੇਰੇ ਬੱਚੇ ਬੱਚੀਆਂ। ਉਸ ਦਿਨ ਤੋਂ ਅਸੀਂ ਸਮਝ ਗਏ ਸੀ, ਜਿਹਨੇ ਸੰਤ ਜਰਨੈਲ ਸਿੰਘ ਨੂੰ ਕਾਂਗਰਸ ਦਾ ਏਜੰਟ ਕਿਹਾ, ਉਹ ਇਹੀ ਬਾਦਲ ਸੀ, ਬਾਦਲ ਗਰੁੱਪ ਸੀ। ਪਰ ਉਦੋਂ ਕਈ ਲੋਕਾਂ ਨੂੰ ਭੁਲੇਖਾ ਸੀ। ਅੱਜ ਉਹਨਾਂ ਆਪ ਹੀ ਸਾਡੇ ਨਾਲ ਗੱਲ ਕੀਤੀ ਹੈ, ਸਾਡੀ ਗੱਲ ਨੂੰ ਵੱਡਾ ਕੀਤਾ ਹੈ ਆਪਣੇ ਐਕਸ਼ਨ ਰਾਹੀਂ। ਕੀ ਕਿ ਕੌਮ ਨੇ ਅੱਜ ਫੈਸਲਾ ਕੀਤਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਆਪਾਂ ਜਿਤਾ ਕੇ ਬਾਹਰ ਲਿਆਉਣਾ ਹੈ। ਇਹ ਕੌਮ ਦਾ ਫੈਸਲਾ ਹੈ। ਪਰ ਬਾਦਲਾਂ ਦਾ ਕੀ ਫੈਸਲਾ ਹੈ? ਅਸੀਂ ਵਲਟੋਹਾ ਖੜਾ ਕੇ, ਜਿਹੜਾ ਸਭ ਤੋਂ ਵੱਡਾ ਭੌਂਕਾ ਉਹਨਾਂ ਦਾ, ਵੀ ਭੌਂਕ ਭੌਂਕ ਕੇ ਉਹਨਾਂ ਨੂੰ ਲੱਗਦਾ ਵੀ ਸ਼ਾਇਦ ਅਸੀਂ ਸਿੱਖਾਂ ਦੀਆਂ ਵੋਟਾਂ ਦੋ ਫਾੜ ਕਰ ਦਈਏ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਉਹਨਾਂ ਦੀ ਭਾਸ਼ਾ 'ਚ ਹਰਾ ਦਈਏ। ਭਾਵੇਂ ਇਹ ਗੱਲ ਹੋ ਨਹੀਂ ਸਕਦੀ, ਪਰ ਬਾਦਲ ਗਰੁੱਪ ਕੋਸ਼ਿਸ਼ ਕਰ ਰਿਹਾ ਹੈ ਕਿ ਉਹ ਹਾਰਨ ਤੇ ਉਹ ਪੰਜਾਬ ਦੇ ਵਿੱਚ ਸਾਡੇ 'ਚ ਬੱਚਿਆਂ 'ਚ ਨਾ ਵਿਚਰਨ, ਅੰਮ੍ਰਿਤ ਨਾ ਛਕਾਉਣ ਤੇ ਨਸ਼ਿਆਂ ਤੋਂ ਨਾ ਹਟਾਉਣ। ਇਹ ਉਹ ਸੋਚਦੇ ਨੇ। ਕਿਉਂ? ਮਜੀਠੀਆ ਉਹ ਪਹਿਲਾ ਬੰਦਾ ਹੈ ਜਿਹਨੇ ਪੰਜਾਬ ਦੇ ਵਿੱਚ ਚਿੱਟਾ ਲਿਆਂਦਾ। ਅੱਜ ਚਿੱਟਾ ਕਹਿ ਲਓ, ਨਸ਼ਾ ਕਹਿ ਲਓ ਜਾਂ ਮਜੀਠੀਆ ਕਹਿ ਲਓ, ਇੱਕੋ ਹੀ ਗੱਲ ਹੈ। ਪਰ ਮਜੀਠੀਏ ਤੋਂ ਬਾਅਦ ਆਉਣ ਵਾਲੀਆਂ ਸਰਕਾਰਾਂ ਨੇ ਵੀ ਨਸ਼ਾ ਬਰਕਰਾਰ ਰੱਖਿਆ। ਕਿਉਂ? ਇਹਨਾਂ ਨੂੰ ਨਸ਼ੇ ਤੋਂ ਪੈਸਾ ਮਿਲਦਾ ਹੈ। ਪੈਸਾ ਵੀ ਥੋੜ੍ਹਾ ਨਹੀਂ ਮਿਲਦਾ, ਅਰਬਾਂ ਰੁਪਈਆ ਮਿਲਦਾ ਹੈ ਥੋੜ੍ਹੇ ਜਿਹੇ ਨਸ਼ੇ ਵੇਚ ਕੇ। ਜਿਵੇਂ ਆਪਾਂ ਸੁਣਦੇ ਹਾਂ ਵੀ ਪਤਾ ਨਹੀਂ ਕਿੰਨੇ ਕਰੋੜ ਰੁਪਈਏ ਦਾ ਤੌਲਾ ਹੈ ਕਿ ਪਤਾ ਨਹੀਂ ਛਟਾਂਕ ਹੈ, ਮੈਨੂੰ ਪਤਾ ਨਹੀਂ, ਪਰ ਕਰੋੜਾਂ 'ਚ ਕੰਮ ਹੈ। ਹੈ ਜੀ,
ਇਹ ਤੇ ਇਹ ਤੇ ਥੋੜਾ ਜਿਹਾ ਹੀ ਦਿੰਦੇ ਨੇ, ਪਤਾ ਨਹੀਂ ਕੀ।
ਆ ਪਤਾ ਨਹੀਂ, ਚਲੋ ਮੇਰਾ ਮਤਲਬ ਕਰੋੜਾਂ ਦਾ ਹੈ, ਜੋ ਵੀ ਹੈ ਇਹ ਬਲਾ ਇਹ ਕਰੋੜਾਂ ਦੀ ਹੈ, ਇਹਦਾ ਲੱਖਾਂ ਲੱਖਾਂ ਨਾਲ ਵੀ ਸੰਬੰਧ ਨਹੀਂ। ਤੇ ਫਿਰ ਇਹਨੂੰ ਇਹ ਛੱਡ ਨਹੀਂ ਸਕਦੇ। ਅਸੀਂ ਇਹਨੂੰ ਅਪਣਾਇਆ ਨਹੀਂ। ਅਸੀਂ ਗਰੀਬ ਹਾਂ, ਇਹ ਸਾਰੀ ਦੁਨੀਆ ਜਾਣਦੀ ਹੈ। ਜੇ ਉਹਨਾਂ ਦੇ ਪੰਜਾਹ ਫਲੈਕਸ ਲੱਗਣਗੇ, ਸਾਡਾ ਸ਼ਾਇਦ ਉਸ ਇਲਾਕੇ 'ਚ ਇੱਕ ਵੀ ਨਾ ਲੱਗੇ। ਸਾਡੇ ਹੁਣ ਫਲੈਕਸ ਵੀ ਤੁਸੀਂ ਹੋ, ਸਾਡੇ ਸੋਸ਼ਲ ਮੀਡੀਆ ਵੀ ਤੁਸੀਂ ਹੋ, ਸਾਡੇ ਮੈਸੇਂਜਰ ਵੀ ਤੁਸੀਂ ਹੋ। ਹੁਣ ਤੁਸੀਂ ਕਿਰਪਾ ਕਰਿਓ, ਜਿਹੜੀ ਸੋਚ ਦੁਬਾਰਾ ਉੱਭਰੀ ਹੈ, ਦੁਬਾਰਾ ਸਾਡਾ ਮੇਲ ਹੋਇਆ ਪੰਜਾਬ ਦਾ, ਅੱਜ ਪੰਜਾਬ ਦਾ ਨੌਜਵਾਨ ਉੱਠ ਚੁੱਕਾ ਔਰ ਆਪਣੇ ਘਰ ਆ ਗਿਆ, ਇਹ ਖੁਸ਼ੀ ਸਾਡੇ ਤੋਂ ਬਰਦਾਸ਼ਤ ਨਹੀਂ ਹੁੰਦੀ। ਅਸੀਂ ਤਾਂ ਇਸ ਵਿੱਚ ਬਹੁਤ ਜ਼ਿਆਦਾ ਮਤਲਬ ਕਿ ਫੁੱਲਾਂ ਨਹੀਂ ਸਮਾ ਰਹੇ। ਅੱਜ ਜਿਹੜਾ ਤਲਵੰਡੀ ਦਾ ਹੁਣ ਅਸੀਂ ਇਕੱਠ ਦੇਖ ਕੇ ਆਏ ਹਾਂ, ਆਪਣੇ ਅੱਖੀ ਜੋ ਦੇਖਿਆ, ਮਤਲਬ ਕਹਿਣ ਤੋਂ ਸੱਤ ਅੱਠ ਸੌ ਬੰਦਾ ਨੌਜਵਾਨ, ਅੱਸੀ ਪਰਸੈਂਟ ਵੀਹ ਪਰਸੈਂਟ ਸਾਡੇ ਵਰਗੇ ਤੇ ਵੀਹ ਅੱਸੀ ਪਰਸੈਂਟ ਨੌਜਵਾਨ, ਸੱਤ ਅੱਠ ਸੌ ਇਕੱਠਾ ਹੋਵੇ ਤੇ ਸਾਰੇ ਪਿੰਡ ਦਾ ਗੇੜਾ ਦੇਵੇ, ਹਰ ਬਜ਼ੁਰਗ ਹਰ ਭੈਣ ਭਰਾ ਨੂੰ ਕਹਿੰਦਾ ਜਾਵੇ ਵੀ ਵੋਟਾਂ ਬਾਲਟੀ ਨੂੰ ਪਾਇਓ, ਵੋਟਾਂ ਬਾਲਟੀ ਨੂੰ। ਤੇ ਬਾਲਟੀ ਬਾਰੇ ਮੈਂ ਸਪਸ਼ਟ ਕਰਕੇ ਆਪਣੀ ਗੱਲ ਸਮਾਪਤ ਕਰਾਂ। ਸਾਨੂੰ ਚੋਣ ਨਿਸ਼ਾਨ ਮਿਲਿਆ ਬਾਲਟੀ, ਕਿਉਂਕਿ ਮਾਨ ਸਾਹਿਬ ਪਿਛਲੀ ਵਾਰ ਬਾਲਟੀ ਤੋਂ ਹੀ ਐਮਪੀ ਬਣੇ ਸੀ, ਅਸੀਂ ਵੀ ਬਣਿਆ ਨੇ ਬਾਲਟੀ ਲਈ ਸੀ। ਸਾਡੀਆਂ ਬਾਰਾਂ ਸੀਟਾਂ ਪੰਜਾਬ ਦੇ ਵਿੱਚ, ਮੈਂ ਧਿਆਨ ਨਾਲ ਬੱਚਿਆਂ ਨੂੰ ਕਹਿਣਾ, ਬਾਰਾਂ ਸੀਟਾਂ ਤੇ ਬਾਲਟੀ ਹੈ ਤੇ ਇੱਕ ਸੀਟ ਤੇ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਆ, ਉਹਨਾਂ ਨੇ ਮਾਈਕ ਭਰਿਆ, ਜਿਹੜਾ ਬੋਲਣ ਵਾਲਾ ਮਾਈਕ ਹੁੰਦਾ ਉਹਨਾਂ ਦਾ, ਉਹ ਹੈ ਖਡੂਰ ਸਾਹਿਬ। ਬਾਕੀ ਪੰਜਾਬ 'ਚ ਜਿੱਥੇ ਵੀ ਤੁਹਾਡੇ ਬੰਦੇ ਹੈਗੇ ਨੇ, ਉਹਨਾਂ ਸਾਰਿਆਂ ਨੂੰ ਕਹੋ ਬਾਲਟੀ ਤੇ ਵੋਟ ਪਾਓ ਤੇ ਖਡੂਰ ਸਾਹਿਬ ਮਾਈਕ ਤੇ ਵੋਟ ਪਾਓ। ਬਸ ਇਹ ਮੇਰੀਆਂ ਬੇਨਤੀਆਂ ਨੇ। ਭੁੱਲ ਚੁੱਕ ਹੋਈ ਮਾਫ, ਲੇਟ ਆਉਣ ਦੀ ਇੱਕ ਵਾਰ ਫਿਰ ਮਾਫੀ ਮੰਗਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।